ਇੱਕ ਵਾਰ ਸਾਬੋ ਕੀ ਤਲਵੰਡੀ ਵਿਖੇ ਪੁਤਲੀਆਂ ਦਾ ਤਮਾਸ਼ਾ ਕਰਨ ਵਾਲੇ ਆ ਗਏ। ਸਦੀਆਂ ਤੋਂ ਪੈਰਾਂ ਹੇਠ ਲਤਾੜੀਂਦੇ ਬੰਦਿਆਂ ਨੂੰ ਜਿਸ ਗੁਰੂ ਪਾਤਸ਼ਾਹ ਤੋਂ ਮਨੁੱਖਤਾ ਦੇ ਅਹਿਸਾਸ ਦੀ ਬਰਕਤ ਨਸੀਬ ਹੋਈ ਸੀ, ਉਸ ਦੀ ਜ਼ਿੰਦਗੀ ਉਹਨਾਂ ਵਾਸਤੇ ਬੇਹੱਦ ਅਮੋਲਕ ਸੀ। ਸਿੰਘ ਆਮ ਤੌਰ ਤੇ ਵੈਰੀ ਦਾ ਵਿਸਾਹ ਨਹੀਂ ਸਨ ਕਰਦੇ। ਰਾਤ ਨੂੰ ਜਦੋਂ ਸਤਿਗੁਰ ਜੀ ਵਿਰਾਜਦੇ ਸਨ ਤਾਂ ਵਾਰੀ-ਵਾਰੀ ਪਹਿਰਾ ਦਿਆ ਕਰਦੇ ਸਨ। ਤਮਾਸ਼ਾ ਰਾਤ ਨੂੰ ਹੋਣਾ ਸੀ ਤੇ ਉਹ ਤਮਾਸ਼ਾ ਵੇਖਣ ਨੂੰ ਕਈ ਸਿੰਘਾਂ ਦਾ ਜੀ ਕੀਤਾ। ਤਮਾਸ਼ਾ ਥੋੜ੍ਹਾ ਚਿਰ ਹੀ ਰਹਿਣਾ ਸੀ, ਪਹਿਰੇ ਦਾ ਸਮਾਂ ਵੰਡ ਕੇ ਜਾ ਨਹੀਂ ਸਨ ਸਕਦੇ। ਤਮਾਸ਼ੇ ਦੀ ਤਾਂਘ ਵਾਲਿਆਂ ਨੇ ਬਾਕੀ ਸਿੰਘਾਂ ਨੂੰ ਪ੍ਰੇਰਿਆ ਕਿ ਛੇਤੀ ਹੀ ਮੁੜ ਆਉਣਾ ਹੈ, ਕੋਈ ਹਰਜ਼ ਨਹੀਂ, ਚਲੋ ਸਾਰੇ ਚੱਲ ਕੇ ਵੇਖ ਆਈਏ। ਪਰ ਕੁਝ ਸਿੰਘ ਤਮਾਸ਼ੇ ਨਾਲੋਂ ਸਤਿਗੁਰ ਜੀ ਦੇ ਪਹਿਰੇ ਨੂੰ ਵਧੀਆ ਜ਼ਰੂਰੀ ਸਮਝਦੇ ਸਨ ਤੇ ਇਹ ਨਹੀਂ ਸਨ ਚਾਹੁੰਦੇ ਕਿ ਕਿਸੇ ਤਰ੍ਹਾਂ ਵੀ ਕਿਸੇ ਖਤਰੇ ਦੀ ਸੰਭਾਵਨਾ ਹੋ ਜਾਏ। ਕੁਝ ਸਿੰਘ ਤਮਾਸ਼ਾ ਵੇਖਣ ਚਲੇ ਗਏ, ਕੁਝ ਡੇਰੇ ਹੀ ਟਿਕੇ ਰਹੇ। ਪਰ ਅਜਬ ਖੇਡ ਬਣੀ, ਜਿਹੜੇ ਤਮਾਸ਼ੇ ਤੇ ਗਏ ਸਨ ਉਹਨਾਂ ਦਾ ਮਨ ਅੰਦਰੋਂ ਖੁਤਰੂ ਖੁਤਰੂ ਕਰਦਾ ਰਿਹਾ। ਸਰੀਰ ਤਮਾਸ਼ੇ ਵਿੱਚ ਤੇ ਸੁਰਤ ਇਸ ਖਿਆਲ ਵਿੱਚ ਕਿ ਮਾੜਾ ਕੀਤਾ ਹੈ। ਜਿਹੜੇ ਡੇਰੇ ਰਹੇ ਉਹ ਪਛਤਾਉਂਦੇ ਰਹੇ ਕਿ ਕੀ ਹਰਜ ਸੀ, ਅਸੀਂ ਵੀ ਜਾ ਕੇ ਘੜੀ ਰੌਣਕ ਮੇਲਾ ਵੇਖ ਆਉਂਦੇ। ਉਹਨਾਂ ਦੇ ਸਰੀਰ ਗੁਰੂ ਪਾਸ ਤੇ ਸੁਰਤ ਤਮਾਸ਼ੇ ਵਿੱਚ। ਦਿਨ ਚੜ੍ਹੇ ਇਹ ਤਮਾਸ਼ੇ ਦੀ ਗੱਲ ਸਤਿਗੁਰ ਜੀ ਪਾਸ ਵੀ ਪਹੁੰਚੀ। ਦੋਹਾਂ ਧਿਰਾਂ ਦੀ ਮਾਨਸਿਕ ਹਾਲਤ ਦਾ ਵੀ ਪਤਾ ਲੱਗਾ ਤੇ ਗੁਰੂ ਸਾਹਿਬ ਜੀ ਨੇ ਫਰਮਾਇਆ, ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੇ ਜਾਂ ਮਨ ਰਹੇ ਹਦੂਰ। ਗੁਰੂ ਅਤੇ ਸਿੱਖ ਦਾ ਪ੍ਰੇਮ ਦਾ ਸਾਕ ਹੈ, ਪ੍ਰੇਮ ਦਾ ਸੰਬੰਧ ਮਨ ਨਾਲ ਹੈ, ਪ੍ਰੇਮ ਉੱਥੇ ਹੀ ਹੈ ਜਿੱਥੇ ਮਨ ਹਾਜ਼ਰ ਹੈ।